ਇਹ ਇਹ ਚਿਹਰਾ ਹੀ ਬਹੁਤ ਵਧੀਆ ਜੀ, ਇਹਨੂੰ ਸੰਗਤ ਇੰਨਾ ਪਿਆਰ ਕਰਦੀ ਆ। ਇਹ ਭਾਵੇਂ ਇਹਨੂੰ ਲੀਡਰਾਂ ਨੇ ਹੀ ਟਿਕਟ ਦੇ ਕੇ ਨਵਾਜਿਆ ਵਾ, ਪਰ ਅਸਲ ਸੰਗਤ ਦੀ ਆਵਾਜ਼ ਸੀ ਵੀ ਸਾਨੂੰ ਜੇ ਚਾਹੀਦਾ ਤੇ ਇੱਥੇ ਕੌਂਸਲਰ ਰਿਸ਼ਪਾਲ ਸਿੰਘ ਹੀ ਚਾਹੀਦਾ।
ਰਿਸ਼ਪਾਲ ਦਾ ਨੇਚਰ, ਉਹਦਾ ਸੁਭਾਅ ਬਹੁਤ ਵਧੀਆ ਤੇ ਬੀਬਾ ਜੀ ਚੰਗਾ ਕਾਰੋਬਾਰੀ ਆ, ਸਾਫ ਸੁਥਰਾ ਕਾਰੋਬਾਰੀ ਆ। ਕਿ ਇੱਕੀ ਤੋਂ ਬਾਅਦ ਜਦੋਂ ਰਿਜ਼ਲਟ ਆਉਣਾ ਆ ਤੇ ਇਹਨੇ ਮੈਰਿਟ 'ਚ ਆਉਣਾ ਲੀਡ ਵਾਈਜ਼।
ਮੈਂ ਪੂਰੀ ਆਪਣੀ ਵਾਰਡ 'ਚ ਇਕੱਲੇ ਇਕੱਲੇ ਘਰ ਤੇ ਗਿਆ ਆ, ਕੋਈ ਵੀ ਇੱਕ ਵੀ ਘਰ ਨਹੀਂ ਛੱਡਿਆ। ਜਾ ਵੀ ਰਿਹਾ ਜਿੱਥੇ ਕਿਤੇ ਰਹਿ ਵੀ ਕੱਲ੍ਹ ਤੱਕ ਕੰਪਲੀਟ ਕਰ ਦੂੰਗਾ ਵੇ। ਉਸ ਕਰੀਬੀ ਹੋਣ ਦਾ ਇੱਕੋ ਫਾਇਦਾ ਲਊਂਗਾ ਵੀ ਇਸ ਵਾਰਡ ਤੇ ਜਿੰਨੇ ਵੀ ਦੁੱਖ ਸੁੱਖ ਆ, ਜਿੰਨੀ ਡਿਵੈਲਪਮੈਂਟ ਹੈ ਨਾ, ਉਹਨੂੰ ਪੂਰਾ ਕਰਵਾਊਂਗਾ।
ਇਲਾਕੇ ਦੇ ਵਿੱਚ ਬਹੁਤ ਪਿਆਰ ਮਿਲ ਰਿਹਾ। ਹਰ ਕੋਈ ਕਹਿ ਰਿਹਾ ਵਾ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ। ਸਫਾਈ ਦਾ ਕਿਸੇ ਵੱਲੋਂ ਵੀ ਕਿਸੇ ਦਾ ਜਾਂ ਪਾਣੀ ਦਾ ਨਿਕਾਸ ਦਾ ਕੋਈ ਹੱਲ ਹੀ ਹੈ ਨਹੀਂ।
ਅੰਮ੍ਰਿਤਸਰ ਵਿੱਚ ਹੋ ਰਹੀ ਨਗਰ ਨਿਗਮ ਚੋਣਾਂ ਨੂੰ ਲੈ ਕੇ ਲਗਾਤਾਰ ਹੀ ਕਈ ਕੈਂਡੀਡੇਟ ਜਿਹੜੇ ਨੇ ਉਹ ਆਪਣਾ ਆਪਣਾ ਦਾਅ ਖੇਡ ਰਹੇ ਨੇ। ਉੱਥੇ ਹੀ ਵਾਰਡ ਨੰਬਰ ਚੁਰਾਸੀ 'ਚ ਰਿਸ਼ਪਾਲ ਸਿੰਘ ਖਿਆਲੀਆ ਜਿਹੜੇ ਨੇ, ਜੋ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਵੱਲੋਂ ਦਾਅ ਜਿਹੜਾ ਹੈ ਉਹ ਖੇਡਿਆ ਜਾ ਰਿਹਾ ਔਰ ਲਗਾਤਾਰ ਹੀ ਪ੍ਰਚਾਰ ਜਿਹੜਾ ਹੈ ਉਹਨਾਂ ਵੱਲੋਂ ਅ, ਕੀਤਾ ਜਾ ਰਿਹਾ। ਹੁਣ ਵੀ ਉਹਨਾਂ ਵੱਲੋਂ ਚੋਣ ਪ੍ਰਚਾਰ ਜਿਹੜਾ ਹੈ ਉਹ ਕੀਤਾ ਜਾ ਰਿਹਾ, ਜਿਸ ਦੌਰਾਨ ਅ, ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਵਰਕਰ ਨੇ ਉਹ ਅ, ਸ਼ਾਮਲ ਹੁੰਦੇ ਹੋਏ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਬਹੁਤ ਅ, ਲੋਕਾਂ ਦਾ ਹੁੰਗਾਰਾ ਜਿਹੜਾ ਹੈ ਉਹ ਜ਼ਰੂਰ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਗੁਰਮੇਲ ਸਿੰਘ ਖਿਆਲੀਆ ਸਰ ਨਾਲ ਮੌਜੂਦ ਹੈ। ਖਿਆਲੀਆ ਸਾਹਿਬ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ, ਲਗਾਤਾਰ ਹੀ ਵਾਰਡ ਦੇ ਵਿੱਚ ਘੁੰਮ ਰਹੇ ਹੋ ਤੁਸੀਂ?
ਇਹ ਸਾਡੀ ਜਿਹੜੀ ਇਲੈਕਸ਼ਨ ਆ ਕਾਰਪੋਰੇਸ਼ਨ ਦੀ ਕੌਂਸਲਰ ਦੀ, ਇਹਦੇ ਵਿੱਚ ਜਿਹੜਾ ਅਸੀਂ ਕੰਪੇਨ ਕਰ ਰਹੇ ਹਾਂ, ਘਰ ਘਰ ਜਾ ਰਹੇ ਹਾਂ, ਆਪ ਮੁਹਾਰੇ ਹੋ ਕਰਕੇ ਜਿੰਨੇ ਵੀ ਸੱਜਣ ਨੇ ਸਾਨੂੰ ਬੜੀ ਖੁਸ਼ੀ ਦੇ ਨਾਲ ਮਿਲ ਰਹੇ ਨੇ, ਦੇ ਨਾਲ ਹੁੰਗਾਰਾ ਮਿਲ ਰਿਹਾ ਵਾ।
ਜੀ। ਹੂੰ ਹੂੰ
ਸਾਰਿਆਂ ਦੇ ਮਨ ਦੇ ਵਿੱਚ ਇੱਕ ਇਹ ਭਾਵਨਾ ਆ ਰਹੀ ਹੈ ਕਿ ਸਾਨੂੰ ਜਿੰਨੀਆਂ ਵੀ ਇਲੈਕਸ਼ਨਾਂ ਦੇ ਵਿੱਚ ਲੀਡਰ ਮਿਲੇ ਨੇ, ਸਾਨੂੰ ਇਹੋ ਜਿਹਾ ਚਿਹਰਾ ਵੀ ਨਹੀਂ ਮਿਲਿਆ ਤੇ ਸੂਝਵਾਨ ਲੀਡਰ ਵੀ ਇਹੋ ਜਿਹਾ ਨਹੀਂ ਮਿਲਿਆ।
ਹੂੰ ਹੂੰ ਹੂੰ
ਚਲੋ ਸਾਡੇ ਇਸ ਲੀਡਰ ਨੂੰ ਇਲਾਕੇ ਦੇ ਵਿੱਚੋਂ ਬਹੁਤ ਪਿਆਰ ਮਿਲ ਰਿਹਾ।
ਰੋ ਹੂੰ
ਹਰ ਕੋਈ ਕਹਿ ਰਿਹਾ ਵਾ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ। ਸਾਨੂੰ ਵੀ ਕੋਈ ਦੱਸਣਾ ਵੀ ਨਹੀਂ ਪੈ ਰਿਹਾ ਤੇ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਵੋਟ ਪਾਵਾਂਗੇ, ਅਸੀਂ ਤੁਹਾਡੇ ਨਾਲ ਆ।
ਡੋਰ ਟੂ ਡੋਰ ਜਾ ਰਹੇ ਹੋ, ਸਮੱਸਿਆਵਾਂ ਪਤਾ ਲੱਗ ਰਹੀਆਂ ਕਿ ਕਿਹੜੀ ਕਿਹੜੀ ਸਮੱਸਿਆਵਾਂ ਨੇ?
ਅਸੀਂ ਇਸੇ ਕਰਕੇ ਹੀ ਹਰ ਘਰ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਹਾਂ, ਇਲਾਕੇ ਵਿੱਚ ਕਰ ਰਹੇ ਹਾਂ ਕਿ ਸਾਨੂੰ ਇਲਾਕੇ ਦੇ ਜਿੰਨੇ ਵੀ ਇੱਥੋਂ ਦੇ ਰਹਿਣ ਵਾਲੇ ਵਸਨੀਕ ਨੇ ਉਹਨਾਂ ਦੀਆਂ ਮੁਸ਼ਕਲਾਂ ਦਾ ਵੀ ਪਤਾ ਲੱਗੇ ਤੇ ਇਲਾਕੇ ਦੇ ਵਿੱਚ ਕਿਹੜੀਆਂ-ਕਿਹੜੀਆਂ ਕਮੀਆਂ ਨੇ ਉਹਨਾਂ ਦਾ ਵੀ ਪਤਾ ਲੱਗੇ।
ਹੂੰ ਹੂੰ
ਤੇ ਸਾਨੂੰ
ਸਪੈਸੀਫਿਕ ਹੋਈਆਂ ਕੁਛ ਜੀ, ਕਿਹੜੀ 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 ਕਮੀਆਂ ਲੋਕ ਕਹਿ ਰਹੇ ਨੇ ਖਾਸ ਤੌਰ ਤੇ?
ਉਹ ਅਸੀਂ ਗਿਣਾ ਹੀ ਨਹੀਂ ਸਕਦੇ, ਬਹੁਤ ਜ਼ਿਆਦੀਆਂ।
ਹੂੰ ਬਹੁਤ ਸਾਰੀਆਂ ਮੁਸ਼ਕਲਾਂ ਨੇ।
ਕਈਆਂ ਦੇ ਤੇ ਘਰਾਂ ਦੇ ਵਿੱਚ ਅੰਦਰ ਲੈਟਰਿੰਗਾਂ ਦੇ ਵਿੱਚ ਵੀ ਪਾਣੀ ਜਿਹੜਾ ਵਾ ਤਾਂ ਨੂੰ ਆ ਰਿਹਾ ਵਾ, ਕਿ ਜਿਹਦੀ ਮਤਲਬ ਕਿ ਕੋਈ ਸਫਾਈ ਦਾ ਕਿਸੇ ਵੱਲੋਂ ਵੀ ਕਿਸੇ ਦਾ ਜਾਂ ਪਾਣੀ ਦਾ ਨਿਕਾਸ ਦਾ ਕੋਈ ਹੱਲ ਹੀ ਹੈ ਨਹੀਂ।
ਕੀ ਲੱਗਦਾ ਦੋ ਸਾਲ ਜਿਹੜੀ ਨਹੀਂ ਕਾਰਪੋਰੇਸ਼ਨ ਦੇ ਮੇਅਰ ਰਿਹਾ, ਉਹਦਾ ਵੀ ਖਮਿਆਜਾ ਭੁਗਤਣਾ ਪੈ ਰਿਹਾ ਸੀ?
ਇਹ ਇਹ ਵੇਖੋ, ਇਹ ਤਾਂ ਇੱਕ ਇਲਾਕੇ ਦੇ ਜਿਹੜੇ ਮੋਹਤਬਾਰ ਹੁੰਦੇ ਨੇ, ਜਿਹਦੇ ਵਿੱਚ ਕਾਉਂਸਲਰ ਹੋ ਗਿਆ, ਮੇਅਰ ਹੋ ਗਿਆ ਜਾਂ ਇਲਾਕੇ ਦੇ ਪ੍ਰਧਾਨ ਹੋ ਗਏ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਆਪਣੇ ਇਲਾਕੇ ਦੇ ਲੋਕਾਂ ਦੀ ਮੁਸ਼ਕਲਾਂ ਸੁਣਨੀਆਂ ਤੇ ਉਹਦਾ ਹੱਲ ਕਰਨਾ। ਇਸ ਦੇ ਵਿੱਚ ਇਹਨਾਂ ਦੀ ਕੋਈ ਪਲੈਨਿੰਗ ਜਿਹੜੀ ਆ ਉਸ ਤੋਂ ਇਹ ਫਲੇ- ਫੇਲ ਰਹੇ ਨੇ ਤੇ ਲੋਕਾਂ ਨੂੰ ਅਹੁਦੇ ਤਾਂ ਦਿੰਦੇ ਰਹੇ ਨੇ, ਲੇਕਿਨ ਅਹੁਦਿਆਂ ਤੋਂ ਬਾਅਦ ਉਹਨਾਂ ਨੂੰ ਇਹ ਨਹੀਂ ਜ਼ਿੰਮੇਵਾਰੀ ਪਾਈ ਕਿ ਤੁਸੀਂ ਇਲਾਕੇ ਨੂੰ ਸਾਫ਼ ਸੁਥਰਾ ਵੀ ਰੱਖਣਾ ਹੈ। ਇਹ ਸਿਰਫ ਚੌਧਰ ਖਾਤਰ ਹੀ ਲੋਕਾਂ ਨੇ ਉੱਥੇ ਇਹਨਾਂ ਕੋਲੋਂ ਅਹੁਦੇ ਲੈ ਕੇ ਆਪਣੇ ਘਰੇ ਬੈਠੇ ਰਹੇ ਨੇ, ਲੋਕਾਂ ਦੀ ਮੁਸ਼ਕਲਾਂ ਨਹੀਂ ਸੁਣੀਆਂ, ਲੋਕ ਤਾਂ ਰੋ ਰਹੇ ਨੇ।
ਸਰਦਾਰ ਸਾਹਿਬ, ਤੁਸੀਂ ਬੜੀਆਂ ਸਾਰੀਆਂ ਇਲੈਕਸ਼ਨਾਂ ਦੇਖੀਆਂ ਹੋਣਗੀਆਂ, ਕਦੀ ਨਹੀਂ ਵੇਖਣ ਨੂੰ ਮਿਲਿਆ ਨਗਰ ਨਿਗਮ ਦੀ ਇਲੈਕਸ਼ਨ ਦੇ ਵਿੱਚ ਇੰਨਾ ਹੁੰਗਾਰਾ ਆਮ ਲੋਕਾਂ ਨੂੰ ਮਿਲਦਾ ਹੋਇਆ ਹੋਵੇ। ਰਛਪਾਲ ਹੁਣੇ ਜਿਹੜੇ ਲਗਾਤਾਰ ਜਾ ਰਹੇ, ਬਹੁਤ ਵੱਡੀ ਵੱਡੀ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਮੈਂ ਹਰਪ੍ਰੀਤ ਸਿੰਘ ਜੀ, ਚੁਰਾਸੀ ਨੰਬਰ ਵਾਰਡ ਤੋਂ ਬਿਲੋਂਗ ਕਰਦਾ। ਮੇਰੀ ਸੱਠ ਸਾਲ ਦੇ ਤਕਰੀਬਨ ਉਮਰ ਹੋ ਗਈ, ਪਰ ਇੰਨਾ ਹੰਗਾਰਾ ਮੈਂ ਇੰਨਾ ਵਧੀਆ ਨਹੀਂ ਵੇਖਿਆ ਜੀ ਕਿਸੇ ਨੂੰ ਵੀ ਇੱਕ ਕਾਉਂਸਲਰ ਦੀ। ਇਹ ਇਹ ਚਿਹਰਾ ਹੀ ਬਹੁਤ ਵਧੀਆ ਜੀ। ਇਹ ਚਿਹਰਾ ਜਾਤ ਪਾਤ ਤੋਂ ਉੱਤੇ ਉੱਠ ਕੇ, ਹਰ ਉੱਚੇ ਨੀਵੇਂ ਥਾਂ ਤੋਂ ਉੱਚੇ ਉੱਠ ਕੇ, ਇਹ ਇੱਕ ਬਹੁਤ ਵਧੀਆ ਸਾਡਾ ਸਤਿਕਾਰਯੋਗ ਛੋਟਾ ਵੀਰ ਆ। ਇਹਨੂੰ ਸੰਗਤ ਇੰਨਾ ਪਿਆਰ ਕਰਦੀ ਆ, ਇਹ ਭਾਵੇਂ ਇਹਨੂੰ ਲੀਡਰਾਂ ਨੇ ਹੀ ਟਿਕਟ ਦੇ ਕੇ ਨਵਾਜਿਆ ਵਾ, ਪਰ ਅਸਲ ਸੰਗਤ ਦੀ ਆਵਾਜ਼ ਸੀ ਵੀ ਸਾਨੂੰ ਜੇ ਚਾਹੀਦਾ ਤੇ ਇੱਥੇ ਕਾਉਂਸਲਰ ਰਛਪਾਲ ਸਿੰਘ ਹੀ ਚਾਹੀਦਾ।
ਲੇਕਿਨ ਲੱਗਦਾ ਕਿ ਆਮ ਆਦਮੀ ਪਾਰਟੀ ਤੋਂ ਲੋਕ ਖਫਾ ਵੀ ਨੇ, ਕੰਮ ਡਿ- ਅਹ ਜਿਹੜਾ ਡਿਜ਼ਰਵ ਕਰਦੇ ਸੀਗੇ ਜਾਂ ਡਿਲੀਵਰ ਕਰਨਾ ਚਾਹੁੰਦੇ ਸੀ, ਉਹ ਡਿਲੀਵਰ ਨਹੀਂ ਹੋ ਪਾਇਆ।
ਸਾਡੀ ਵਾਰਡ ਦੇ ਵਿੱਚ ਇੱਕ ਸਾਲ ਤੋਂ ਜੀ ਚੰਗੀ ਤਰ੍ਹਾਂ ਪਾਣੀ ਨਹੀਂ ਆ ਰਿਹਾ। ਇੱਕ ਟਾਈਮ ਲੋਕ ਪਾਣੀ ਪੀਂਦੇ ਆ ਤੇ ਦੂਜੇ ਟਾਈਮ ਫਿਰ ਲਾਲਾ ਲਾਲਾ ਹੋ ਜਾਂਦੀ ਹੈ ਵੀ ਪਾਣੀ ਕਿਉਂ ਨਹੀਂ ਆ ਰਿਹਾ। ਜੇ ਪਾਣੀ ਆ ਰਿਹਾ ਤੇ ਸੀਵਰੇਜ ਦਾ ਗੰਦਾ ਨਾਲ ਹੋ ਪਾਣੀ ਮਿਕਸ ਹੋ ਕੇ ਆ ਰਿਹਾ। ਅਸੀਂ ਇਹ ਛੋਟੇ ਵੀਰ ਤੋਂ ਆਸ ਕਰਦੇ ਹਾਂ ਵੀ ਇਹਨੂੰ ਜਿਤਾ ਕੇ ਹਾਊਸ ਭੇਜ ਕੇ ਅਸੀਂ ਇਹ ਸਾਰਾ ਸੀਵਰੇਜ ਦਾ ਮ, ਪਾਣੀ ਜਿਹੜਾ ਪੀਣ ਵਾਲਾ ਵਾ, ਉਹਦਾ ਅਸੀਂ ਇਹਨੂੰ ਬੇਨਤੀ ਕਰਾਂਗੇ ਵੀ ਇਹ ਸਾਡਾ ਜਿਹੜਾ ਸਾਫ਼ ਪਾਣੀ ਸਾਡੇ ਵਾਰਡ ਨੂੰ ਮੁਹੱਈਆ ਕਰਾਇਆ ਜਾਵੇ।
ਬਿਲਕੁਲ ਬਿਲਕੁਲ ਸਾਫ਼ ਪਾਣੀ ਨੂੰ ਮੁਹੱਈਆ ਜਿਹੜਾ ਹੈ ਉਹ ਕਰਵਾਇਆ ਜਾਵੇ। ਲੇਕਿਨ ਲਗਾਤਾਰ ਹੀ ਅ, ਜੋ ਅ, ਲੋਕਾਂ ਦੀਆਂ ਮੰਗਾਂ ਨੇ, ਉਹ ਮੰਗਾਂ ਨੂੰ ਵੇਖਦੇ ਹੋਏ ਅ, ਜਿਹੜਾ ਹੈ ਜ਼ਰੂਰ ਅ, ਲੋਕ ਧਿਆਨ ਜਿਹੜਾ ਹੈ ਦਿੰਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਲਗਾਤਾਰ ਹੀ ਆਪ ਮੁਹਾਰੇ ਵੀ ਲੋਕ ਆ ਰਹੇ ਨੇ। ਸਰ, ਕੀ ਕਹਿਣਾ ਚਾਹੋਗੇ, ਵਾਰਡ ਨੰਬਰ ਚੁਰਾਸੀ ਦੇ ਵਿੱਚ ਰਿਸ਼ਪਾਲ ਸਿੰਘ ਹੋਣਾ ਨੂੰ ਜਿਹੜੀ ਟਿਕਟ ਮਿਲੀ ਹੈ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਕੀ ਕਾਰਨ ਕੀ ਸਮਝਦੇ ਰਹੇ ਪਿੱਛੇ ਜੀ?
ਰਿਸ਼ਪਾਲ ਦਾ ਨੇਚਰ, ਉਹਦਾ ਸੁਭਾਅ ਬਹੁਤ ਵਧੀਆ ਤੇ ਬੀਬਾ ਜੀ ਚੰਗਾ ਕਾਰੋਬਾਰੀ ਆ, ਸਾਫ ਸੁਥਰਾ ਕਾਰੋਬਾਰੀ ਆ ਤੇ ਬਾਬਾ ਦੀਪ ਸਿੰਘ ਮਿਹਰ ਰੱਖੇ। ਅੰਮ੍ਰਿਤਸਰ ਦੇ ਜਿੰਨੇ ਕਾਉਂਸਲਰ ਨੇ ਤੇ ਇਹ ਮੈਰਿਟ ਵਿੱਚ ਆਊਗਾ, ਇਹਦੀ ਲੀਡ ਜਿਹੜੀ ਆ, ਇਹਦਾ ਕੰਪੀਟੀਸ਼ਨ ਅੱਜ ਕਿਸੇ ਨਾਲ ਨਹੀਂ ਹੈਗਾ ਜੀ। ਜਿੰਨੇ ਵੀ ਖਲੋਤੇ ਨੇ ਇੱਥੋਂ ਜਿਹੜੀ ਜਿਹੜੀ ਪਾਰਟੀ ਵੱਲੋਂ, ਇਹਦਾ ਕੰਪੀਟੀਸ਼ਨ ਕੋਈ ਨਹੀਂ ਹੈ। ਮੇਰੀ ਐਡਵਾਂਸ ਅੱਜ ਤੁਸੀਂ ਗੱਲ ਨੋਟ ਕਰ ਲਿਓ ਕਿ ਇੱਕੀ ਤੋਂ ਬਾਅਦ ਜਦੋਂ ਰਿਜ਼ਲਟ ਆਉਣਾ ਆ ਤੇ ਇਹਨੇ ਮੈਰਿਟ ਚ ਆਉਣਾ ਲੀਡ ਵਾਈਜ਼, ਤੇ ਸਿਰਫ ਅਸੀਂ ਵੇਖਣ ਲੀਡ ਹੈ ਕਿ ਲੀਡ ਕਿੰਨੀ ਪਾਉਣੀ ਆ। ਤੇ ਬਾਕੀ ਸਪੋਰਟਸਮੈਨ ਆ, ਸਪੋਰਟਸ ਨੂੰ ਪ੍ਰਮੋਟ ਵੀ ਕਰਦਾ ਆ, ਹਰ ਗਲੀ ਵਿੱਚ ਹਰ ਬੰਦੇ ਨਾਲ ਵਿਚਰਦਾ ਹੀ ਆ। ਤੇ ਗੌਰਮੈਂਟ ਕੋਲ ਚਲੋ ਇਹਨੇ ਕੰਮ ਕਰਾਉਣੇ ਹੀ ਕਰਾਉਣੇ ਆ। ਇਹਦੇ ਖੁਦ ਇੰਨੇ ਵਧੀਆ ਸਿਸਟਮ ਹੈ ਕਿ ਆਪਣੇ ਕੋਲੋਂ ਵੀ ਨਿਭਣ ਦੀ ਗੁੰਜਾਇਸ਼ ਰਖਾਉਂਦਾ ਆ।
ਜੀ ਜੀ ਲੇਕਿਨ ਇੱਕ ਵਿਰੋਧੀਆਂ ਦਾ ਇੱਕ ਬੜਾ ਤੰਜ ਇਹਨਾਂ ਦਾ ਸਾਹਮਣੇ ਆ ਰਿਹਾ, ਉਹ ਕਹਿੰਦੇ ਇਹਨਾਂ ਨੂੰ ਕਦੀ ਵੇਖਿਆ ਹੀ ਨਹੀਂ। ਕੀ ਲੱਗਦਾ ਹੈ ਕਿ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਸੀਗੀ ਉਦੋਂ ਵੀ ਕਈਆਂ ਨੂੰ ਨਹੀਂ ਸੀ ਵੇਖਿਆ, ਲੇਕਿਨ ਲੱਗਦਾ ਕਿ ਯੰਗਸਟਰਾਂ ਨੂੰ ਲੋਕਾਂ ਨੂੰ ਮੌਕਾ ਦਿੱਤਾ ਗਿਆ ਕਾਂਗਰਸ ਵੱਲੋਂ ਖਾਸ ਤੌਰ ਤੇ ਇਸ ਵਾਰ?
ਹੁਣ ਲੋਕਾਂ ਅੱਗੇ ਇਹ ਕੋਈ ਚਿੱਟੀ ਦਾੜ੍ਹੀ ਵਾਲਾ ਬਜ਼ੁਰਗ ਪੇਸ਼ ਕਰਦੀ ਹੈ ਜਿਹਨੂੰ ਵੇਖਿਆ ਹੋਵੇ, ਉਹ ਕੰਮ ਨਾ ਕਰੇ ਕੀ ਫਾਇਦਾ।
ਹਾਂ ਹਾਂ
ਇਹ ਵੀਰ ਦਾ ਤੁਸੀਂ ਕੰਮ ਵੇਖਿਓ ਕਿ ਆਉਂਦੇ ਪੰਜਾਂ ਸਾਲਾਂ ਦੇ ਵਿੱਚ ਇਹਦਾ ਜੋ ਕੰਮ ਹੋਊਗਾ, ਦੂਜੀ ਵਾਰ ਇਹਨੂੰ ਮਿਹਨਤ ਨਹੀਂ ਕਰਨ ਦੀ ਲੋੜ ਪੈਣੀ।
ਹੂੰ
ਹੂੰ ਸਾਡੇ ਕਈ ਕਾਉਂਸਲਰ ਪਹਿਲਾਂ ਜ਼ਿਲ੍ਹੇ 'ਚ ਰਹੇ ਨੇ ਅੰਮ੍ਰਿਤਸਰ 'ਚ, ਜਿਨ੍ਹਾਂ ਨੂੰ ਦੁਬਾਰਾ ਬਹੁਤ ਘੱਟ ਮਿਹਨਤ ਕਰਨੀ ਪਈ ਕਿ ਉਹਨਾਂ ਪੰਜਾਂ ਸਾਲਾਂ 'ਚ ਆਪਣੇ ਚੰਗੇ ਕੰਮ ਕਰਕੇ ਵਿਖਾਏ ਨੇ।
ਹੂੰ ਹੂੰ
ਇਹ ਉਹਨਾਂ ਵਿੱਚ ਆਊਗਾ, ਇਹਨੂੰ ਅਗਲੀ ਵਾਰ ਬਹੁਤ ਘੱਟ ਮਿਹਨਤ ਕਰਨੀ ਪੈਣੀ।
ਤੁਹਾਨੂੰ ਲੱਗਦਾ ਕੋਈ ਸਪੈਸੀਫਿਕ ਰੱਖਿਆ ਕੋਈ ਇਸ ਤਰ੍ਹਾਂ ਇਸ ਤਰ੍ਹਾਂ ਦੇ ਮੁੱਦੇ ਜਿਹੜੇ ਨੇ ਇਹ ਪ੍ਰਾਇੋਰਟੀ ਤੇ ਹੱਲ ਹੋਣੇ ਚਾਹੀਦੇ ਖਾਸ ਤੌਰ ਤੇ ਚੁਰਾਸੀ ਵਾਰਡ ਦੇ ਵਿੱਚ?
ਚੁਰਾਸੀ ਨੰਬਰ ਵਾਰਡ ਸਾਡੀ ਵੈਸੇ ਲੱਕੀ ਵਾਰਡ ਨੰਬਰ ਆ ਤੇ ਇਹਦੀ ਡਿਵੈਲਪਮੈਂਟ ਇਹਨੇ ਕਰਾਉਣੀ ਹੈ।
ਹਾਂ
ਇਹ ਤਾਂ ਹੁਣ ਕੱਲ੍ਹ ਨੂੰ ਕਾਉਂਸਲਰ ਬਣਨ ਤੋਂ ਬਾਅਦ ਜੋ ਲੋਕਾਂ ਦੀਆਂ ਪਰੇਸ਼ਾਨੀਆਂ ਨੇ, ਤੇ ਇਹ ਉਹ ਬੰਦਾ ਹੈ, ਜਿਵੇਂ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਇਹਨੇ ਕੋਲੋਂ ਨਿਭ ਜਾਣਾ ਆ।
ਹੂੰ ਹੂੰ
ਇਹਨੇ ਵੇਖ ਵੇਟ ਨਹੀਂ ਕਰਨੀ ਕਿ ਪਿੱਛੇ ਮੈਂ ਮੇਅਰ ਸਾਹਿਬ ਦੀ ਵੇਟ ਕਰ ਲਵਾਂ ਜਾਂ ਪਿੱਛੇ ਮੈਂ ਕਾਰਪੋਰੇਸ਼ਨ ਸਿਸਟਮ ਦੀ ਵੇਟ ਕਰ ਲਾਂ।
ਹਾਂ ਹਾਂ
ਇਹ ਗਲੀ ਦੀ ਕੋਈ ਦਸ ਵੀਹ ਹਜ਼ਾਰ ਪੰਜਾਹ ਹਜ਼ਾਰ ਦੀ ਪਰੇਸ਼ਾਨੀ ਆ, ਇਹਨੇ ਪੜ ਦੇਣਾ ਜੇਬੋਂ ਦੇ ਤੁਰ ਪੈਣਾ।
ਹਾਂ ਸੋ ਲੱਗਦਾ ਹੈ
ਸੋ ਇਲਾਕੇ ਨਿਵਾਸੀਆਂ ਨੂੰ ਮੇਰੀ ਬੇਨਤੀ ਆ, ਅੱਖਾਂ ਬੰਦ ਕਰਕੇ ਇਹ ਜੱਟ ਤੇ ਯਕੀਨ ਕਰੋ, ਇਹ ਬੰਦੇ ਤੇ ਯਕੀਨ ਕਰੋ, ਇਹਨੇ ਤੁਹਾਡੇ ਨਾਲ ਨਿਭ ਜਾਣਾ। ਤੁਸੀਂ ਬਾਅਦ 'ਚ ਆਪ ਖੁਸ਼ ਹੋਗੇ, ਹਾਂ ਵਧੀਆ ਬੰਦਾ ਅਸੀਂ ਚੁਣ ਲਿਆ।
ਬਿਲਕੁਲ ਬਿਲਕੁਲ ਨਿਭਣ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਔਰ ਲਗਾਤਾਰ ਹੀ ਇਸ ਹਲਕੇ ਦੇ ਵਿੱਚ ਜਿਹੜਾ ਹੈ ਉਹ ਜ਼ਰੂਰ ਜਿਹੜਾ ਚੀਜ਼ ਵੇਖਣ ਵਾਲੀ। ਰਿਸ਼ਪਾਲ ਵੀਰ ਜੀ, ਲਗਾਤਾਰ ਹੀ ਚੋਣ ਪ੍ਰਚਾਰ ਕਰ ਰਹੇ ਹੋ, ਵਧੀਆ ਵਧੀਆ ਜਿਹੜਾ ਹੈ ਉਹ ਤੁਹਾਡਾ ਜਿਹੜਾ ਹੈ ਸਾਰਾ ਜਿਹੜਾ ਚੋਣ ਪ੍ਰਚਾਰ ਨਿਕਲ ਰਿਹਾ, ਡੋਰ ਟੂ ਡੋਰ ਜਾ ਰਹੇ ਹੋ, ਕਿਸ ਤਰ੍ਹਾਂ ਦਾ ਲੋਕ ਹੁੰਗਾਰਾ ਦੇ ਰਹੇ ਨੇ? ਲੱਗਦਾ ਹੈ ਕਿ ਜਿੱਤ ਯਕੀਨੀ ਹੈ, ਐਲਾਨ ਹੋਣਾ ਬਾਕੀ ਹੈ?
ਚਲੋ ਇਹ ਤੇ ਪ੍ਰਮਾਤਮਾ ਦੇ ਹੱਥ ਹੁੰਦਾ, ਇਹ ਪਹਿਲਾਂ ਨਹੀਂ ਕੁਝ ਕਹਿ ਸਕਦਾ।
ਜੀ
ਚਲੋ ਮੈਂ ਕੋਈ ਜ਼ਿਆਦਾ ਓਵਰ ਨਹੀਂ ਹੁੰਦਾ, ਪਰ ਮੈਂ ਡੋਰ ਟੂ ਡੋਰ ਜਦੋਂ ਜਾ ਰਿਹਾ ਨਾ ਤੇ ਮੈਨੂੰ ਇੰਨਾ ਭਰਵਾਂ ਹੰਗਾਰਾ ਸਹਿਯੋਗ ਭੈਣਾਂ ਦਾ ਭਰਾਵਾਂ ਦਾ ਮਿਲਿਆ, ਉਹ ਉਸ ਤੋਂ ਤੋਂ ਲੱਗਦਾ ਆ ਆਸ ਆ ਵੀ ਬਹੁਤ ਵਧੀਆ ਵੱਡੀ ਲੀਡ ਨਾਲ ਜਿੱਤਾਂਗੇ।
ਜੀ ਹੂੰ ਹੂੰ ਮੈਂ ਅੱਗੇ ਵੀ ਤੁਹਾਨੂੰ ਬੜੀ ਵਾਰ ਪੁੱਛ ਚੁੱਕਾ ਕਿ ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜੇ ਸਪੈਸੀਫਿਕ ਜਿਹੜੀਆਂ ਚੀਜ਼ਾਂ ਨੇ ਇਹ ਹੋਣੀਆਂ ਬਾਕੀ ਨੇ, ਕਿਉਂਕਿ ਇਲਾਕੇ ਅਲੱਗ-ਅਲੱਗ ਨੇ, ਅਲੱਗ-ਅਲੱਗ ਜਿਹੜੇ ਇਸ਼ੂਜ਼ ਨਜ਼ਰ ਆ ਰਹੇ ਨੇ, ਲੱਗਦਾ ਕਿ ਹੋਰ ਵੀ ਇਸ਼ੂਜ਼ ਹੈਗੇ ਨੇ ਇਸ ਜਗ੍ਹਾ ਤੇ, ਕਿਉਂਕਿ ਤਿੰਨ ਚਾਰ ਪੰਜ ਵਾਰਡਸ ਹੈਗੀਆਂ ਤੁਹਾਡੀਆਂ, ਪੰਜਾਂ ਵਾਰਡਸ ਦੇ ਵੱਖ-ਵੱਖ ਜਿਹੜੇ ਹੈਗੇ ਨੇ ਇਸ਼ੂਜ਼ ਨਜ਼ਰ ਆ ਰਹੇ ਨੇ ਕਿਸੇ ਜਗ੍ਹਾ ਤੇ?
ਹਾਂ, ਇਸ਼ੂ ਤੇ ਜਿਹੜੇ ਬੇਸਿਕ ਇਸ਼ੂ ਉਹ ਸੇਮ ਆ।
ਹੂੰ
ਮੈਂ ਪੂਰੀ ਆਪਣੀ ਵਾਰਡ 'ਚ ਇਕੱਲੇ ਇਕੱਲੇ ਘਰ ਤੱਕ ਗਿਆ ਆ, ਕੋਈ ਵੀ ਇੱਕ ਵੀ ਘਰ ਨਹੀਂ ਛੱਡਿਆ।
ਹੂੰ
ਜਾ ਵੀ ਰਿਹਾ ਜਿੱਥੇ ਕਿਤੇ ਰਹਿ ਵੀ ਕੱਲ੍ਹ ਤੱਕ ਕੰਪਲੀਟ ਕਰ ਦੂੰਗਾ। ਵੇ ਜਿਹੜੇ ਜਿੰਨੇ ਵੀ ਇਸ਼ੂ ਮੇਰੀ ਅੱਖਾਂ 'ਚੋਂ ਨਿ- ਨਿਕਲੇ ਹੋਏ ਆ, ਉਹ ਉਹਨਾਂ ਦੀ ਉਹਨਾਂ ਦੀ ਆਵਾਜ਼ ਹਾਊਸ 'ਚ ਜ਼ਰੂਰ ਰੱਖੂੰਗਾ, ਜੇ ਉੱਥੇ ਪਹੁੰਚਿਆ ਤੇ ਉਹਨੂੰ ਪੂਰਾ ਕਰੂੰਗਾ।
ਹੂੰ ਹੂੰ ਰਿਸ਼ਪਾਲ ਸਿੰਘ ਦਾ ਨਾਮ ਲੈ ਲਓ ਤਾਂ ਜਾਂ ਓਮ ਪ੍ਰਕਾਸ਼ ਸੋਨੀ ਦਾ ਨਾਮ ਲੈ ਲਓ, ਗੱਲ ਸੇਮ ਹੀ ਆ, ਜਾਂ ਡਾਕਟਰ ਰਾਜਕੁਮਾਰ ਦਾ ਨਾਮ ਲੈ ਲਓ, ਸੇਮ ਹੀ ਆ। ਕੀ ਲੱਗਦਾ ਕਿ ਜੇਕਰ ਮੇਅਰ ਬਣਦੇ ਦੋ ਹਜ਼ਾਰ ਸਤਾਈ ਚ ਕਾਂਗਰਸ ਦੀ ਸਰਕਾਰ ਬਣਦੀ ਹੈ ਤੇ ਡਬਲ ਇੰਜਨ ਕੰਮ ਕਰੇਗਾ ਇਸ ਜਗ੍ਹਾ ਤੇ?
ਨਹੀਂ ਨਹੀਂ ਵੇਖੋ, ਉਹਨਾਂ ਦੇ ਨਾਲ ਤਾਂ ਨਹੀਂ ਮੈਂ ਕੋਈ ਰੀਸ ਵੀ ਨਹੀਂ ਕਰ ਸਕਦਾ, ਨਾ ਮੈਂ ਸੋਚ ਵੀ ਨਹੀਂ ਸਕਦਾ। ਉਹ ਵੇਖੋ ਮੇਰੇ ਤੁਸੀਂ ਗੁਰੂ ਆ ਇੱਕ, ਉਹਨਾਂ ਨੇ ਮੈਨੂੰ ਇਲੈਕਸ਼ਨ ਲੜਾ ਰਹੇ ਆ, ਮੈਂ ਡਬਲ ਇੰਜਨ ਦੇ ਤੌਰ ਤੇ ਨਹੀਂ ਕੰਮ ਕਰੂੰਗਾ।
ਹਾਂਜੀ, ਹਾਂ,
ਵੇਖੋ, ਉਹਨਾਂ ਦਾ ਆਸ਼ੀਰਵਾਦ ਦੇ ਥੱਲੇ ਰਹਿ ਕੇ ਇਹਦੀ ਡਿਵੈਲਪਮੈਂਟ ਜ਼ਰੂਰ ਕਰੂੰਗਾ।
ਕਿਉਂਕਿ ਤੁਸੀਂ ਬਹੁਤ ਕਰੀਬੀ ਹੋ, ਮੈਂ ਤਾਂ ਕਰਕੇ ਕਹਿ ਰਿਹਾ ਕਿ ਤੁਹਾਨੂੰ ਫੰਡ ਦੀ ਕੋਈ ਕਮੀ ਨਹੀਂ ਆਊਗੀ, ਤਾਂ ਕਰਕੇ ਮੈਂ ਕਹਿ ਰਿਹਾ ਕਿ ਲੱਗਦਾ ਕਿ ਡਬਲ ਇੰਜਨ ਦੀ ਕੰਮ ਇਸ ਕਰਕੇ ਹੋਏਗਾ।
ਉਸ ਕਰੀਬੀ ਹੋਣ ਦਾ ਇੱਕੋ ਫਾਇਦਾ ਲਊਂਗਾ ਵੀ ਇਸ ਵਾਰਡ ਤੇ ਜਿੰਨੇ ਵੀ ਦੁੱਖ ਸੁੱਖ ਆ, ਜਿੰਨੀ ਡਿਵੈਲਪਮੈਂਟ ਹੈ ਨਾ, ਉਹਨੂੰ ਪੂਰਾ ਕਰਵਾਊਂਗਾ।
ਹੂੰ ਔਰ ਜਦੋਂ ਤੁਸੀਂ ਲੋਕਾਂ ਕੋਲ ਜਾਂਦੇ, ਖਾਸ ਔਰਤਾਂ ਕੋਲ ਜਾਂਦੇ ਹੋ, ਕੁਝ ਕਹਿੰਦੀਆਂ ਨੇ ਕਿ ਆਹ ਚੀਜ਼ ਸਾਡੀ ਹੋਣ ਵਾਲੀ ਬੜੀ ਜ਼ਰੂਰੀ ਹੈ, ਪਹਿਲੀ ਪ੍ਰਾਇੋਰਟੀ ਤੇ ਕੀਤੀ ਜਾਣ ਜਿਹੜੀਆਂ ਹੈਗੀਆਂ ਨੇ?
ਹਾਂ, ਔਰਤਾਂ ਦਾ ਪਹਿਲਾਂ ਵੇਖੋ ਵੀਰੇ, ਸਭ ਤੋਂ ਪਹਿਲਾਂ ਤਾਂ ਜੋ ਸਰਕਾਰਾਂ ਨੇ ਝੂਠ ਬੋਲੇ ਉਹਨਾਂ ਤੋਂ ਦੁਖੀ ਆ।
ਹੂੰ
ਫਿਰ ਬੜੇ ਮੁੱਦੇ ਆ, ਜਿਸ ਤਰ੍ਹਾਂ ਹਜ਼ਾਰ ਹਜ਼ਾਰ ਰੁਪਏ ਵਾਲਾ ਮੁੱਦਾ ਲਾ ਲਓ, ਦੇ ਕੇ ਲਾਲਚ ਲਾ ਦੇ ਕੇ ਤੇ ਲੋਕਾਂ ਕੋਲ ਵੋਟਾਂ ਲਈਆਂ, ਅੱਜ ਤੱਕ ਨਹੀਂ ਪੂਰਾ ਹੋਇਆ।
ਕਣਕਾਂ ਲਾ ਲਓ। ਹੂੰ ਹੂੰ
ਹੋਰ ਵੀ
ਕਣਕਾਂ, ਦਾਲ, ਕਣਕਾਂ।
ਕਣਕਾਂ ਦਾ, ਦਾਲ ਦਾ, ਨੀਲੇ ਕਾਰਡਾਂ ਦਾ, ਜਿਹੜਾ ਪਾਣੀ ਆ ਉਹ ਸੀਵਰੇਜ ਦਾ ਪਾਣੀ ਪੀਣ ਵਾਲੇ ਪਾਣੀ ਜਾ ਰਿਹਾ ਆ, ਇਸ ਤਰ੍ਹਾਂ ਦੇ ਬੜੇ ਬੇਸਿਕ ਮੁੱਦੇ ਆ ਜਿਹੜੇ ਬੜੇ ਜ਼ਰੂਰ ਹੱਲ ਕਰੂੰਗਾ ਇਹ।
ਹੂੰ ਹੂੰ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਰਛਪਾਲ ਸਿੰਘ, ਜਿਨ੍ਹਾਂ ਵੱਲੋਂ ਆਪਣੀ ਜਿਹੜੀ ਹੈ ਉਹ ਜ਼ਰੂਰ ਚੋਣ ਪ੍ਰਚਾਰ ਜਿਹੜਾ ਹੈ ਤੇਜ਼ੀ ਨਾਲ ਕੀਤਾ ਜਾ ਰਿਹਾ, ਤਾਂ ਜੋ ਕਿ ਇੱਕ ਅਲੱਗ ਜਿਹੜਾ ਹੈ ਵਾਰਡ ਨੂੰ ਤਿਆਰ ਕੀਤਾ ਜਾਵੇ। ਹਾਲਾਂਕਿ ਸੋਨੀ ਦੇ ਬਹੁਤ ਕਰੀਬੀ ਹੋਣ ਕਾਰਨ ਇਹ ਵੀ ਐਡਵਾਂਟੇਜ ਮਿਲਦਾ ਹੈ ਕਿ ਓਮ ਪ੍ਰਕਾਸ਼ ਸੋਨੀ, ਜੋ ਕਿ ਸਾਬਕਾ ਡਿਪਟੀ ਮੁੱਖ ਮੰਤਰੀ ਨੇ, ਕਿਹਾ ਜਾ ਰਿਹਾ ਕਿ ਜਦੋਂ ਇਹ ਕੌਂਸਲਰ ਬਣਨਗੇ ਤਾਂ ਦੋ ਹਜ਼ਾਰ ਸਤਾਈ ਚ ਆਮ ਕਾਂਗਰਸ ਦੀ ਸਰਕਾਰ ਦੋ ਹਜ਼ਾਰ ਸਤਾਈ ਚ ਬਣੇਗੀ, ਤਾਂ ਦੋਨੋਂ ਮਿਲ ਕੇ ਜਿਹੜਾ ਆਪਣੀ ਵਾਰਡ ਨੂੰ ਸੰਭਾਲਦੇ ਹੋਏ ਨਜ਼ਰ ਆਉਣਗੇ। ਲੇਕਿਨ ਕਿਤੇ ਨਾ ਕਿਤੇ ਹੁਣ ਲੋਕ ਜਿਹੜਾ ਹੈ ਭਰਵਾਂ ਹੁੰਗਾਰਾ ਜਿਹੜਾ ਹੈ ਰਛਪਾਲ ਸਿੰਘ ਨੂੰ ਦਿੰਦੇ ਹੋਏ ਵਾਰਡ ਨੰਬਰ ਚੁਰਾਸੀ 'ਚ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਵੰਜਨਾ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।